ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਜੀ ਕੱਲ੍ਹ ਵਾਲੇ tornado ਨਾਲ। ਪੰਜਾਬ ਵਿੱਚ ਦੂਸਰੀ ਵਾਰ ਇਹ tornado ਦੇਖਿਆ ਗਿਆ। ਇੱਕ ਵਾਰੀ ਫਾਜ਼ਿਲਕਾ ਆਇਆ ਸੀ ਤੇ ਜਿਹੜੀਆਂ ਚਾਦਰਾਂ ਸੀਗੀਆਂ, ਉਹ ਦਰੱਖਤਾਂ ਦੇ ਉੱਪਰ ਸਪੈਦਿਆਂ ਦੇ ਟੰਗੀਆਂ ਪਈਆਂ। ਇੰਨਾ ਭੈੜਾ ਹਾਲ ਸੀਗਾ, ਸ਼ੈੱਡਾਂ ਦੇ ਸ਼ੈੱਡ ਚੱਕ ਕੇ ਵਗਾ ਕੇ ਮਾਰੇ, ਪੈਟਰੋਲ ਪੰਪ ਦੀਆਂ ਮਸ਼ੀਨਾਂ ਪੱਟ ਕੇ ਸੁੱਟਤੀਆਂ। ਆਹ ਦੇਖੋ ਤੁਸੀਂ, ਕੰਧਾਂ ਵਗੈਰਾ ਸਿੱਟ ਰੱਖੀਆਂ, ਟਰਾਂਸਫਾਰਮਰ ਆ ਜਿਹੜੇ, ਉਹ ਵੀ ਸਿੱਟੇ ਪਏ ਆ। ਬਹੁਤ ਸਾਰੇ ਜਿਹੜੇ ਟਰਾਂਸਫਾਰਮਰ ਆ ਨੁਕਸਾਨੇ ਗਏ, ਕਣਕ ਦਾ ਪੂਰਾ ਨੁਕਸਾਨ ਹੋ ਗਿਆ। ਤੁਸੀਂ ਆਹ ਦੇਖ ਸਕਦੇ ਹੋ ਤਸਵੀਰਾਂ। ਇੱਥੇ ਬਾਈ ਮਸ਼ੀਨਾਂ ਦੀ ਰਿਪੇਅਰ ਕਰਦਾ ਸੀ, ਇਹਦਾ ਸ਼ੈੱਡ ਸੀ, ਚਾਰ ਦੀਵਾਰੀ ਸੀ ਤੇ ਕੰਧਾਂ ਦੇਖੋ ਤੁਸੀਂ, ਹੁਣ ਇੱਕ ਵੀ ਕੰਧ ਨਹੀਂ ਰਹੀ। ਤੇ ਆਹ ਸਾਹਮਣੇ ਤੁਸੀਂ ਚਾਦਰ ਦੇਖੋ ਨਾ, ਜਿਹੜੀ ਕਿ ਸ਼ੈੱਡ ਪਾਇਆ ਸੀ, ਇਹਦਾ ਚਾਦਰਾਂ ਦੂਰ ਦੂਰ ਤੱਕ ਖਿਲਰੀਆਂ ਪਈਆਂ। ਆ ਇੱਥੇ ਮਸ਼ੀਨਾਂ ਦੀ ਬਾਈ ਰਿਪੇਅਰ ਕਰਦਾ ਸੀ। ਦੇਖੋ, ਇੱਥੇ ਸ਼ੈੱਡ ਸੀ ਬਹੁਤ ਵੱਡਾ ਤੇ ਇਹਦੀਆਂ ਚਾਦਰਾਂ ਤੱਕ ਨਹੀਂ ਮਿਲ ਰਹੀਆਂ, ਬਹੁਤ ਦੂਰ ਦੂਰ ਤੱਕ ਜਿਹੜੀਆਂ ਚਾਦਰਾਂ ਜਾ ਕੇ ਡਿੱਗ ਪਈਆਂ। ਆਹ ਵੇਖੋ, ਕਟਰ ਨੂੰ ਕਿੱਦਾਂ ਪਲਟੀ ਲਵਾਤੀ ਤੇ ਕਿੰਨਾ ਦੇਖੋ ਵੀ ਤਕੜਾ ਜਿਹੜਾ ਤੂਫਾਨ ਸੀ, ਭਿਆਨਕ ਸੀਗਾ। ਤੇ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦਰੱਖਤ ਹੀ ਦਰੱਖਤ ਆ ਜਿਹੜੇ ਕਿ ਐਡਾ ਤੇਜ਼ ਹਵਾਵਾਂ ਨਾਲ ਦਰੱਖਤ ਜਮਾਂ ਸੂਤ ਤੇ ਆ ਉੱਪਰੋਂ। ਉਹ ਵੀ ਤਸਵੀਰਾਂ ਤੁਹਾਨੂੰ ਅੱਗੇ ਦਿਖਾਵਾਂਗੇ। ਉਹ ਦੇਖੋ ਕਿੰਨੀ ਭਾਰੀ ਮਸ਼ੀਨ ਹੁੰਦੀ ਆ ਆਪਣੀ ਜਿਹੜੀ ਮੋਟਰ ਕੱਢਣ ਵਾਲੀ, ਤਾਂ ਉਹ ਵੀ ਜਿਹੜੀ ਸਿੱਟ ਰੱਖੀ ਹੈਗੀ। ਤੇ ਬਾਈ ਹੋਰੀਂ ਦੱਸਦੇ ਸੀ, ਕਹਿੰਦਾ ਅਸੀਂ ਜਿਹੜਾ ਲੈਟਰ ਵਾਲਾ ਇੱਧਰ ਸਾਹਮਣੇ ਤੁਹਾਨੂੰ ਦਿਖਾਵਾਂਗੇ ਕਮਰਾ, ਉਹਦੇ ਵਿੱਚ ਭੱਜ ਕੇ ਵੜੇ ਤੇ ਜਾਨ ਬਚਾਈ, ਨਹੀਂ ਤਾਂ ਮੰਨ ਕੇ ਚੱਲੋ ਬਹੁਤ ਨੁਕਸਾਨ ਹੋ ਜਾਣੇ ਆ। ਸਾਰਾ ਬਾਈ ਦਾ ਨਾ ਬਹੁਤ ਨੁਕਸਾਨ ਹੋ ਗਿਆ, ਸ਼ੈੱਡ ਵਗੈਰਾ ਢਹਿ ਚੁੱਕੇ ਆ, ਗੇਟ ਵਗੈਰਾ ਪਿਆ। ਦੇਖੋ ਤੁਸੀਂ ਸਾਹਮਣੇ ਚਾਦਰ ਆ ਜਿਹੜੀ ਪਤਾ ਨਹੀਂ ਕਿੱਥੋਂ ਉੱਡ ਕੇ ਆਈ ਹੋਣੀ ਆ ਤੇ ਉੱਪਰ ਟੰਗੀਆਂ ਰਹਿ ਗਈਆਂ। ਤੇ ਇੰਨਾ ਬੁਰਾ ਹਾਲ ਹੋਇਆ ਇਹਨਾਂ ਚਾਦਰਾਂ ਦਾ, ਜਿਵੇਂ ਆਪਾਂ ਕਾਗਜ਼ ਨੂੰ ਨਹੀਂ ਮਰੋੜ ਦਿੰਦੇ, ਇੰਨੀ ਭੈੜੀ ਕੀਤੀ ਹੋਈ ਹੈ। ਤੇ ਆਹ ਦੇਖੋ, ਸਪੈਦੇ ਤਾਂਹ ਤੱਕ ਸੂਤ ਤੇ, ਇੰਨਾ ਭਾਰਾ ਜਿਹੜਾ ਨੁਕਸਾਨ ਹੋਇਆ। ਖੰਭੇ ਤਾਂ ਇੱਕ ਮਾਮੂਲੀ ਗੱਲ ਹੈ ਐਡੇ ਵੱਡੇ tornado ਦੇ ਲਈ। ਦੇਖੋ ਜੀ, ਤੇ ਕਹਿੰਦੇ ਵੀ 1-2 ਮਿੰਟ ਲਈ ਆਇਆ ਸੀ ਤੂਫਾਨ। ਆਹ ਸਾਹਮਣੇ ਦੇਖੋ, ਸ਼ੈੱਡ ਦੀ ਰਿਪੇਅਰ ਕਰ ਰਹੇ ਆ, ਸਾਰਾ ਸ਼ੈੱਡ ਇਹ ਵੀ ਚੱਕਤਾ। ਪੈਟਰੋਲ ਪੰਪ ਆ ਤੇ ਉਹ ਵੀ ਤੁਹਾਨੂੰ ਦਿਖਾਉਣੇ ਆ ਜਾ ਕੇ। ਤੇ ਪਰਮਾਤਮਾ ਭਲੀ ਕਰੇ ਹਨਾ ਬਾਈ, ਨੁਕਸਾਨ ਬਹੁਤ ਹੋ ਗਿਆ, ਫਸਲਾਂ ਦਾ ਨੁਕਸਾਨ ਵੀ ਬਹੁਤ ਹੋ ਗਿਆ, ਗੜੇਮਾਰੀ ਵੀ ਹੋਈ ਆ, ਪਰ ਆਹ ਨੁਕਸਾਨ ਵੀ ਬਹੁਤ ਹੋ ਗਿਆ। ਦੇਖੋ, ਦਰੱਖਤ ਸਾਰੇ ਵੱਡੇ ਵੱਡੇ ਸਪੈਦੇ ਸੀ, ਜੜੋਂ ਪੱਟ ਤੇ ਮੋਟੇ ਮੋਟੇ ਸਪੈਦੇ। ਉਹ ਦੇਖੋ, ਚਾਦਰਾਂ ਜਿਹੜੀਆਂ ਸਪੈਦਿਆਂ ਦੇ ਵਿੱਚ ਫਸੀਆਂ ਹੋਈਆਂ। ਆਹ ਦੇਖੋ ਜੀ, ਜਿਹੜੇ ਸਪੈਦੇ ਆ ਸਾਰੇ ਹੀ ਪੱਟ ਤੇ ਆ। ਤੇ ਇੱਧਰ ਆ ਦੇਖੋ ਜੀ, ਤੇ ਇਹ ਸਾਰਾ ਜਿਹੜਾ ਕਿ ਰਾਹ ਬਲੌਕ ਹੋ ਗਿਆ ਸੀ ਰਾਤ, ਤੇ ਕਹਿੰਦੇ ਕੁਛ ਪਤਾ ਹੀ ਨਹੀਂ ਲੱਗਿਆ ਤੇ 1-2 ਮਿੰਟਾਂ ਦੇ ਵਿੱਚ। ਤੇ ਕੁਛ ਐਂ ਸੀਗਾ ਵੀ ਇੱਕ ਕਾਰ ਸੀਗੀ, ਕਾਰ ਨੂੰ ਵੀ ਧੱਕ ਕੇ ਲੈ ਗਿਆ ਪਰਾਂ, ਤੇ ਬਾਰੀ ਵਗੈਰਾ ਵੀ ਉਹਦੀ ਜਿਹੜੀ ਕਿ ਕਾਫੀ ਡੈਮੇਜ ਹੋਈ ਆ। ਸਾਹਮਣੇ ਜਿਹੜਾ ਪੈਟਰੋਲ ਪੰਪ ਆ, ਉਹਦੀਆਂ ਵੀ ਤੁਹਾਨੂੰ ਦਿਖਾਉਣੇ ਆ, ਜਿਹੜੀਆਂ ਮਸ਼ੀਨਾਂ ਚੱਕ ਕੇ ਸਿੱਟਤੀਆਂ। ਸੋ ਆਹ ਦੇਖੋ ਜੀ, ਬਹੁਤ ਜਿਹੜਾ ਕਿ ਕਣਕ ਦਾ ਨੁਕਸਾਨ ਹੋਇਆ ਹੈਗਾ, ਬਿਲਕੁਲ ਵਿਛਾਤੀ ਹੈ ਜੀ, ਜਿਵੇਂ ਸੁਹਾਗਾ ਫੇਰਿਆ ਹੁੰਦਾ। ਉਹ ਬਾਈ ਦਾ ਪੂਰਾ ਸ਼ੈੱਡ ਸੀ ਜਿਹੜਾ ਆਪਾਂ ਅੱਗੇ ਆਉਂਦੇ ਜਾਂਦੇ ਦੇਖਦੇ ਸੀ। ਪਿੰਡ ਇਹ ਭਗਤਾ ਭਾਈ ਕਾ ਤੋਂ ਜਦੋਂ ਜਲਾਲ ਨੂੰ ਜਾਂਦੇ ਹਮੀਰਗੜ੍ਹ ਦੇ ਬਿਲਕੁਲ ਇੱਥੇ ਖੇਤਾਂ 'ਚ ਜਿਹੜਾ ਕਿ ਇਹ ਸਾਰਾ ਨੁਕਸਾਨ ਹੋਇਆ। ਦੇਖੋ, ਕੰਧ ਵਗੈਰਾ ਜਿਹੜੀ ਸਿੱਟਤੀ ਆ।
ਤੇ ਭਗਤਾ ਭਾਈ ਦਾ ਨੇੜੇ ਜਿਹੜਾ ਸੀਗਾ ਇਹ। ਤੇ ਆਹ ਮਸ਼ੀਨਾਂ ਦਿਖਾਉਣੇ ਤੁਹਾਨੂੰ, ਦੇਖੋ ਵੀ ਮਸ਼ੀਨਾਂ ਦੀ ਕਿੰਨੀ ਮਜ਼ਬੂਤੀ ਹੁੰਦੀ ਹੈ। ਤੇ ਇੱਕ ਚੀਜ਼ ਆ ਵੀ ਉੱਪਰੋਂ ਜਿਹੜਾ ਇਹਦਾ ਸ਼ੈੱਡ ਆ ਉਹ ਤਾਂ ਬਚ ਗਿਆ, ਪਰ ਮਸ਼ੀਨਾਂ ਦੇਖੋ ਦੋਨੋਂ ਹੀ ਪੱਟ ਕੇ ਸਿੱਟਤੀਆਂ। ਉਹ ਦੋਨੋਂ ਮਸ਼ੀਨਾਂ ਦੇਖੋ ਜੀ। ਵੈਸੇ ਪਿੰਡ ਹਮੀਰਗੜ੍ਹ 'ਚ ਹੀ ਆ ਜਾਂਦਾ ਗਾ ਪੈਟਰੋਲ ਪੰਪ। ਤੇ ਇੱਕ ਹੈਰਾਨੀ ਦੇਖੋ, ਚਾਦਰਾਂ ਨੂੰ ਨਾ ਕਿੰਨਾ ਨੇ ਮਰੋੜ ਤਰੋੜ ਕੇ, ਮਤਲਬ ਇੰਨੀ ਹਵਾ ਦਾ ਪ੍ਰੈਸ਼ਰ ਆ, ਸਿੱਟਤਾ। ਉਹ ਸਾਹਮਣੇ ਪਈਆਂ, ਜਿਵੇਂ ਆਪਾਂ ਕਾਗਜ਼ ਨੂੰ ਨਹੀਂ ਮਰੋੜ ਦਿੰਦੇ, ਤਾਂ ਉੱਦਾਂ ਚਾਦਰਾਂ ਜਿਹੜੀਆਂ ਸ਼ੈੱਡ ਵਾਲੀਆਂ ਆਹ ਨੁਕਸਾਨੀਆਂ ਪਈਆਂ। ਆਹ ਦੇਖੋ, ਵੱਡੇ ਵੱਡੇ ਸਫੈਦੇ ਸੀ, ਜੜੋਂ ਪੱਟ ਤੇ। ਨਹੀਂ ਤਾਂ ਆਪਾਂ ਜਿਵੇਂ ਜ਼ਿਆਦਾ ਹਨੇਰੀ ਆ ਜਾਂਦੀ, ਖੰਭੇ ਵਗੈਰਾ ਤਾਂ ਟੁੱਟ ਜਾਂਦੇ, ਪਰ ਆਹ ਦੇਖੋ ਜੜੋਂ ਪੱਟ ਤੇ ਆ। ਤੇ ਇੱਥੇ ਜਿਵੇਂ ਸਾਹਮਣੇ ਗੱਡੀ ਤੋਂ ਬਾਈ ਨੇ ਇੱਥੇ ਲਾ ਲਈ ਸੀ ਕਹਿੰਦੇ, ਤੇ ਗੱਡੀ ਲਾਉਣ ਤੋਂ ਬਾਅਦ ਜਦੋਂ ਕਹਿੰਦੇ ਵੀ ਪੂਰਾ ਤੂਫਾਨ ਇੱਥੇ ਆਇਆ ਤਾਂ ਗੱਡੀ ਨੂੰ ਸਾਹਮਣੇ ਕਾਫੀ ਮਤਲਬ ਰੋੜ੍ਹ ਕੇ ਲੈ ਗਿਆ, ਜਿਵੇਂ ਟਾਇਰ ਨਹੀਂ ਲੱਗੇ ਉਸ ਗੱਡੀ ਦੇ। ਤੇ ਆਹ ਸਫੈਦਿਆਂ ਦਾ ਕੀ ਹਾਲ ਹੋਇਆ, ਆਹ ਖੰਭੇ ਵਗੈਰਾ, ਟਰਾਂਸਫਾਰਮਰ, ਉਹ ਸਾਹਮਣੇ ਮੋਟਰ ਤੇ ਆ ਸਭ ਇਹਨਾਂ ਦਾ ਜਿਹੜਾ ਕਾਫੀ ਨੁਕਸਾਨ ਹੋਇਆ। ਤੇ ਕਣਕ ਦੀਆਂ ਜਿਵੇਂ ਬੱਲੀਆਂ ਸੀ ਉਹ ਵੀ ਸਾਰੀਆਂ ਸੂਤ ਕੇ ਰੱਖਤੀਆਂ। ਆਹ ਸਾਹਮਣੇ ਜਿਹੜਾ ਤੁਸੀਂ ਖੰਭਾ ਦੇਖ ਰਹੇ ਹੋ, ਇੱਥੋਂ ਤੱਕ ਜਿਹੜਾ ਕਿ ਹਨੇਰੀ ਆ, ਤੂਫਾਨ ਆ, ਉਹ ਇਹਨੂੰ ਗੱਡੀ ਨੂੰ ਚੱਕ ਕੇ ਲੈ ਗਿਆ। ਉਹ ਗੱਡੀ ਵੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਤੁਸੀਂ ਪਹਿਲਾਂ ਤਾਂ ਜਿਹੜੀ ਕਣਕ ਆ, ਕਣਕ ਦਾ ਕੀ ਹਾਲ ਹੋਇਆ। ਸੋ ਗੜੇਮਾਰੀ ਵੀ ਹੋਈ ਹੈ ਕਈ ਥਾਂ, ਤੇ ਆਹ ਨੁਕਸਾਨ ਵੀ ਬਹੁਤ ਭਾਰੀ ਹੋਇਆ ਬਈ। ਤੇ ਹੋਰ ਵੀ ਜਿਹੜਾ ਕੋਠਾ ਗੁਰੂ ਆ, ਉੱਥੇ ਵੀ ਕਾਫੀ ਜਿਹੜਾ ਘਰਾਂ ਦੇ ਵਿੱਚ ਦੀ ਲੰਘਿਆ ਸੀ, ਉੱਥੇ ਵੀ ਕਾਫੀ ਘਰਾਂ ਦਾ ਨੁਕਸਾਨ ਹੋ ਗਿਆ ਸੀਗਾ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਾ, ਜ਼ੂਮ ਕਰਕੇ ਦਿਖਾਈਏ, ਇੱਥੋਂ ਦੀ ਕਹਿੰਦੇ ਲੰਘਿਆ ਤੇ ਇੱਥੋਂ ਵਾਲੇ ਡਰੇਨ ਤੇ ਦਰਖਤ ਸੀ ਸਾਰੇ ਸੂਤ ਕੇ ਧਰਤੇ। ਉੱਥੋਂ ਸਾਹਮਣੇ ਆਗਲੀਆ ਪਿੰਡ ਦੀਂਹਦਾ। ਆਹ ਕੰਧਾਂ ਵਗੈਰਾ ਜਿਹੜੀਆਂ ਢਹਿ ਢੇਰੀ ਹੋ ਗਈਆਂ। ਤੇ ਸਾਹਮਣੇ ਟੇਢਾ ਜਿਹੜਾ ਤੂਫਾਨ ਆ ਲੰਘਿਆ, tornado ਕਹਿ ਦਿੰਦੇ ਆ ਜਿਹਨੂੰ, ਬਮੰਡਰ ਵੀ ਕਹਿ ਦਿੰਦੇ। ਤੇ ਆਹ ਜਿਹੜੀ ਗੱਡੀ ਸੀਗੀ, ਗੱਡੀ ਦੀਆਂ ਕਹਿੰਦੇ ਵੀ ਇਹਨੂੰ ਮਤਲਬ ਧੱਕ ਕੇ ਲਿਆਇਆ ਜਾਂ ਕਹਿੰਦੇ ਵੀ ਲੋਟਰੀਆਂ, ਹੁਣ ਲੋਟਰੀਆਂ ਲੱਗੀਆਂ ਹੁੰਦੀਆਂ ਤੇ ਡੈਮੇਜ ਹੋਈ, ਕਹਿਣ ਦਾ ਦੱਸ ਰਹੇ ਆ। ਜਦੋਂ ਬਾਰੀ ਖੋਲ੍ਹੀ ਤਾਂ ਬਾਰੀ ਨੂੰ ਪ੍ਰੈਸ਼ਰ ਨਾਲ ਜਿਹੜਾ ਹਵਾ ਦੇ ਨੇ ਇੱਧਰ ਨੂੰ ਧੱਕ ਕੇ ਮਾਰਿਆ ਤਾਂ ਪੂਰੀ ਡੈਮੇਜ ਹੋ ਗਈ ਬਾਰੀ। ਉੱਧਰ ਦੇਖ ਸਕਦੇ ਤੁਸੀਂ, ਦੇਖੋ ਇੱਧਰ ਬਾਰੀ ਦਾ ਕੀ ਹਾਲ ਹੋਇਆ। ਸੋ ਜਾਨੀ ਨੁਕਸਾਨ ਵੀ ਹੋਇਆ ਕਿ ਪਿੱਛੇ ਜਿਹੜਾ ਕਿ ਇੱਕ ਸ਼ੈਲਰ ਦੇ ਵਗੈਰਾ ਦੀ ਬਿਲਡਿੰਗ ਢਹਿ ਗਈ ਹੈ ਉੱਥੇ। ਸੋ ਪਰਮਾਤਮਾ ਭਲੀ ਕਰੇ। ਸੋ ਬਹੁਤ ਨੁਕਸਾਨ ਹੋਇਆ, ਜਿਵੇਂ ਆਹ ਕੰਧਾਂ ਵਗੈਰਾ ਵੀ ਡਿੱਗ ਗਈਆਂ। ਆਹ ਗੱਡੀ ਦਾ ਤੁਸੀਂ ਹਾਲ ਦੇਖ ਸਕਦੇ ਹੋ। ਤੇ ਇੱਧਰੋਂ ਜਿਹੜਾ ਹਵਾ ਪਈ ਸੀ, ਆਹ ਸ਼ੈੱਡ ਤੁਸੀਂ ਦੇਖ ਸਕਦੇ ਹੋ ਪੱਟ ਕੇ ਮਾਰਿਆ। ਤੇ ਆਹ ਸਾਰੀ ਕੰਧ ਧੁਰ ਤੱਕ ਦੇਖੋ ਤੁਸੀਂ ਡੇਗਤੀ, 9 ਇੰਚੀ ਵਾਲੀ ਕੰਧ ਸੀਗੀ ਤੇ ਇਹਦੇ 'ਤੇ ਵੀ ਦੇਖੋ ਹਵਾ ਦਾ ਇੰਨਾ ਪ੍ਰੈਸ਼ਰ। ਆਹ ਵੇਖੋ ਜੀ, ਖੇਤਾਂ ਦੇ ਵਿੱਚ ਕਣਕ ਦੇ ਵਿੱਚ ਚਾਦਰਾਂ ਪਈਆਂ, ਖੰਭੇ ਵਗੈਰਾ ਤਾਂ ਬਹੁਤ ਜ਼ਿਆਦਾ ਨੁਕਸਾਨੇ ਗਏ। ਉਹ ਸਾਰੀਆਂ ਤੁਸੀਂ ਹੁਣ ਆਹ ਦੇਖੋ ਤੁਸੀਂ, ਇੱਥੋਂ ਦੀ ਲੰਘਿਆ ਸੀਗਾ ਇਹ ਤੂਫਾਨ। ਹੁਣ ਤੁਸੀਂ ਦੇਖੋ ਇੱਧਰਲੀ ਸਾਈਡ ਕਿੰਨੇ ਦਰਖਤ ਆ, ਇੱਥੋਂ ਸ਼ੁਰੂ ਹੋ ਜਾਂਦਾ, ਇੰਨਾ ਏਰੀਆ ਲੈ ਕੇ ਗਿਆ ਜਿਹੜਾ ਤੂਫਾਨ। ਆਹ ਦੇਖੋ ਜੀ, ਬਿਲਕੁਲ ਸਫੈਦਾ ਨਹੀਂ ਛੱਡਦਾ ਉਹ ਉੱਥੋਂ ਤੱਕ ਜੀ। ਸੋ ਟੇਢਾ ਲੰਘਿਆ, ਇੰਨਾ ਬੁਰਾ ਹਾਲ ਆ ਜਿਹੜਾ ਇੱਥੇ ਹੋਇਆ ਸੀਗਾ। ਸੋ ਬਾਈ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਬਾਈ ਦਾ ਵੀ। ਉਹ ਦੇਖੋ ਜੀ, ਚਾਦਰਾਂ ਵਗੈਰਾ ਟੰਗੀਆਂ ਪਈਆਂ। ਸੋ ਧੰਨਵਾਦ ਜੀ।